ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਏਜੰਸੀਆਂ ਦੇ ਵੱਲੋਂ, ਭਾਰਤ ਸਰਕਾਰ, ਪੰਜਾਬ ਸਰਕਾਰ ਵੱਲੋਂ NDPS ਦੇ ਕਾਨੂੰਨ ਤੇ ਬਣਾਏ ਗਏ, ਪਰ ਇਹਨਾਂ ਦਾ ਲੱਕ ਕਿਵੇਂ ਤੋੜਿਆ ਜਾਵੇ, ਇਸ ਦੇ ਲਈ ਵੀ ਫਾਈਨੈਂਸ ਡਿਪਾਰਟਮੈਂਟ ਨੂੰ ਕੁਝ ਪਾਵਰਾਂ ਦਿੱਤੀਆਂ ਗਈਆਂ ਸੀ। ਕੰਪੀਟੈਂਟ ਅਥਾਰਟੀ ਦਾ ਗਠਨ ਕੀਤਾ ਗਿਆ ਸੀ ਔਰ ਇਹਨਾਂ ਦੇ ਜ਼ਰੀਏ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਹੱਥ ਪਾਇਆ ਜਾਂਦਾ ਸੀ ਤਾਂ ਕਿ ਇਹ ਜਿਹੜੇ ਕਾਲੇ ਕਾਰੋਬਾਰ ਤੋਂ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਉਹ ਕਮਾਈ ਕਰਦੇ ਸੀ ਤੇ ਇੱਕ ਐਮਪਾਇਰ ਖੜਾ ਕਰ ਲੈਂਦੇ ਸੀ। ਦੁੱਖ ਦੀ ਗੱਲ ਹੈ ਕਿ ਪਿਛਲੇ ਸਮੇਂ 'ਚ ਇਸ ਦਾ ਬਹੁਤਾ ਕੇਸ ਨਹੀਂ ਹੋਇਆ। 2017 'ਚ ਸਿਰਫ ਤਿੰਨ ਹੀ ਕੇਸ ਹੋਏ ਸੀ, ਜਿਨ੍ਹਾਂ 'ਚੋਂ ਬਠਿੰਡੇ ਦੇ ਉਹ ਕੇਸ ਸੀ, ਪਰ ਹੁਣ ਇਸ ਨੂੰ ਪੁਲਿਸ ਨੇ ਬਖੂਬੀ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਵੱਡੀ ਕਾਰਵਾਈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲੀ ਹੈ, 37 ਕਰੋੜ ਦੀ ਪ੍ਰਾਪਰਟੀ। ਤਾਂ ਸਰ, ਵੱਡੀ ਕਾਰਵਾਈ ਇਸ ਕੇਸ ਦੇ ਵਿੱਚ ਨਸ਼ਾ ਤਸਕਰਾਂ ਜੁਲਾਈ 'ਚ ਕੇਸ ਭੇਜਿਆ ਸੀਗਾ, ਛੇਤੀ ਪ੍ਰੂਵ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜੋ ਇਹ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਇੱਕ ਵੱਡੀ ਕਾਰਵਾਈ ਹੋਈ ਹੈ। ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿੰਨੇ ਵੀ ਨਸ਼ਾ ਤਸਕਰ ਜੋ ਕਿ NDPS cases ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, ਉਹਨਾਂ ਦੀਆਂ ਜੋ ਪ੍ਰਾਪਰਟੀਆਂ ਨੇ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਪੁਲਿਸ ਵੱਲੋਂ ਫਰੀਜ਼ ਕਰਵਾਉਣ ਦੀ ਕਾਰਵਾਈ ਲਈ ਪ੍ਰਪੋਜ਼ਲਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਜੋ ਦਿੱਲੀ ਹੈ, ਆਪਣੀ Ministry of Finance, Department of Revenue, ਉੱਥੇ ਭੇਜੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਹੀ ਇੱਕ ਸਾਡੇ ਵੱਲੋਂ ਕੇਸ ਭੇਜਿਆ ਗਿਆ ਸੀ, FIR number 162 27/2024 ਦੇ, ਜਿਹਦੇ ਵਿੱਚ ਦੋ ਮੁਜਰਮ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ 500 ਗ੍ਰਾਮ ਹੈਰੋਇਨ ਤੇ ਇੱਕ ਵੈਪਨ ਦੇ ਨਾਲ। ਤੇ ਇਹਨਾਂ ਦੇ ਜੋ ਪ੍ਰਾਪਰਟੀਆਂ ਹੈ, ਆਫਟਰ there arrest ਉਹ ਆਇਡੈਂਟੀਫਾਈ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ। ਪ੍ਰਾਪਰਟੀਜ਼ ਆਇਡੈਂਟੀਫਾਈ ਕਰਕੇ ਉਸ ਤੋਂ ਬਾਅਦ ਜੋ ਇਹਨਾਂ ਦੀ ਇਵੈਲੂਏਸ਼ਨ ਕਰਵਾ ਕੇ ਤੇ ਕੰਪੀਟੈਂਟ ਅਥਾਰਟੀ ਨੂੰ ਇਹ ਪ੍ਰਪੋਜ਼ਲ ਭੇਜਿਆ ਗਿਆ ਤੇ ਕੱਲ੍ਹ ਹੀ ਜੋ ਇਹ ਸਾਡੇ ਕੋਲ ਇਹਨਾਂ ਦੇ ਕਨਫਰਮੇਸ਼ਨ ਆਰਡਰ ਆਏ ਨੇ, ਇਹ ਜੋ ਇਹਨਾਂ ਦੀ ਪ੍ਰਾਪਰਟੀ ਫਰੀਜ਼ ਹੋਈ ਹੈ, ਇਹ ਕਰੀਬਨ 32 ਕਰੋੜ 37 ਕਰੋੜ 72 ਲੱਖ ਤੇ 30 ਹਜ਼ਾਰ ਦੇ ਕਰੀਬ ਇਹਦੀ ਜੋ ਹੈ ਵੈਲਿਊ ਬਣਦੀ ਹੈ। ਤੇ ਇਸ ਤਰੀਕੇ ਨਾਲ ਜੋ ਹੈ ਇਹ ਐਨਡੀਪੀਐਸ ਦੇ 68F ਦੀ ਪ੍ਰੋਵੀਜ਼ਨ ਜੋ ਹੈ, ਅਸੀਂ ਉਹਦੇ ਤਹਿਤ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ ਤੇ ਇਸ ਤਰੀਕੇ ਨਾਲ ਅਸੀਂ ਹੋਰ ਵੀ ਜਿਹੜੀ ਹੈ ਕਾਰਵਾਈ ਕਰਨ ਜਾ ਰਹੇ ਹਾਂ। ਤੇ ਸਾਨੂੰ ਉਮੀਦ ਹੈ ਕਿ ਇਸ ਤਰੀਕੇ ਦੀ ਜਿਹੜੀ ਕਾਰਵਾਈ ਹੈ, ਇਹਦੇ ਨਾਲ ਨਸ਼ੇ ਦੇ ਤਸਕਰ ਨੇ, ਉਹਨਾਂ ਦਾ ਲੱਕ ਬਖੂਬੀ ਤੌਰ ਦੇ ਨਾਲ ਤੋੜਿਆ ਜਾਏਗਾ।
ਸਰ, ਜਿਵੇਂ ਵੱਡੀ ਕਾਰਵਾਈ ਹੈ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਜੇ ਕੇਸ ਜਾਂਦੇ ਨੇ ਕੰਪੀਟੈਂਟ ਅਥਾਰਟੀ ਕੋਲ, ਕਿਉਂਕਿ ਕਈ ਵਾਰੀ ਕੇਸ ਭੇਜ ਦਿੱਤੇ ਜਾਂਦੇ ਨੇ, ਪ੍ਰੂਵ ਨਹੀਂ ਹੁੰਦੇ, ਪਿੱਛੇ ਪੈਰਵਾਈ ਕਰਨੀ ਪੈਂਦੀ ਪੁਲਿਸ ਕੋਲ, ਜਿਵੇਂ ਕੰਮ ਹੈ, ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਪੈਰਵਾਈ ਦੇ ਚੱਕਰ ਦੇ ਵਿੱਚ ਹੀ ਇਸ ਤਰ੍ਹਾਂ ਦੇ ਕੇਸ, ਕਈ ਕੇਸ ਪੈਂਡਿੰਗ ਨੇ ਜੀ?
ਜੀ ਬਿਲਕੁਲ ਜੀ, ਇਹ ਕਈ ਵਾਰ ਪਹਿਲਾਂ ਵੀ ਹੋਇਆ ਤੇ ਹੁਣ ਵੀ ਇਹ ਜਿਹੜਾ ਹੋ ਰਿਹਾ, ਬਟ ਸਾਡੀ ਕੋਸ਼ਿਸ਼ ਇਹ ਹੈ ਕਿ ਇੱਦਾਂ ਦੇ ਕੇਸਿਸ ਜਿਹੜੇ ਨੇ, ਉਹਨਾਂ ਦੇ ਵਿੱਚ ਜੋ ਵੀ ਊਣਤਾਈਆਂ ਨੇ, ਉਹਨਾਂ ਨੂੰ ਖਤਮ ਕਰਕੇ ਹਾਂਜੀ ਜੀ, ਇਹਨਾਂ ਨੂੰ ਜਿਹੜਾ ਜੋ ਵੀ ਇਹਨਾਂ ਸ਼ਾਰਟ ਕਮਿੰਗਸ, ਇਹਨਾਂ ਨੂੰ ਪੂਰਾ ਕਰਕੇ ਅਸੀਂ ਇਸ ਜਿਹੜਾ ਹੈ ਪ੍ਰਾਪਰਟੀ ਫਰੀਜ਼ਿੰਗ ਵਾਲਾ ਕੰਮ ਹੈ, ਇਹਨੂੰ ਐਕਸਪੀਡਾਈਟ ਕਰਵਾਈਏ।
ਬੜਾ ਸਖਤ ਮੈਸੇਜ ਜਾਂਦਾ ਇਸ ਦੇ ਨਾਲ ਜੀ। ਸੋ ਸਾਹਿਬ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਹੈਰੋਇਨ ਦੀ ਇੱਕ ਵੱਡੀ ਖੇਪ ਸਾੜੀ ਹੈ, ਉਹ ਓਬਵੀਅਸਲੀ ਉਹਨਾਂ ਦੇ ਕੇਸ ਵੀ ਦਰਜ ਹੋਏ ਹੋਣਗੇ, ਉਹਨਾਂ ਦੇ ਮਗਰ ਵੀ ਜਾ ਰਹੇ ਹੋ ਇਸੇ ਤਰ੍ਹਾਂ ਜੀ?
ਜੀ ਬਿਲਕੁਲ ਜਾ ਰਹੇ ਹਾਂ ਜੀ। ਜਿੰਨੇ ਕੇਸਿਸ ਪਿੱਛੇ ਪੈਂਡਿੰਗ ਪਏ ਨੇ ਸਾਡੇ, ਜਿਨ੍ਹਾਂ ਦੇ ਵਿੱਚ ਇਸ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੋਈ, ਤੇ ਅਸੀਂ ਉਹਨਾਂ ਨੂੰ ਆਈਡੈਂਟੀਫਾਈ ਕਰ ਰਹੇ ਹਾਂ ਤੇ ਕੇਸਿਸ ਤਿਆਰ ਕਰ ਰਹੇ ਹਾਂ।
ਕਿਉਂਕਿ ਇੱਕ ਚੁਣੌਤੀ ਹੋਰ ਵੀ ਹੋ ਜਾਂਦੀ, ਤੁਸੀਂ ਹੈਰੋਇਨ ਰਿਕਵਰ ਕਰ ਲੈਂਦੇ ਬਟ ਕਨਵਿਕਸ਼ਨ ਰੇਟ ਜਿਹੜਾ ਉਹ ਥੋੜ੍ਹਾ ਜਿਹਾ ਉਸ ਲੈਵਲ ਤੱਕ ਸਕਸੈਸਫੁਲ ਨਹੀਂ ਹੋ ਪਾਉਂਦਾ, ਉਸ ਵਿਸ਼ੇ ਵੀ ਤੁਹਾਡਾ ਧਿਆਨ?
ਜੀ, ਇਹ ਕਨਵਿਕਸ਼ਨ ਰੇਟ ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਾਫੀ ਲੋ ਹੈ, ਬਟ ਕਿਉਂਕਿ ਹੁਣ ਸਾਇੰਟੀਫਿਕ ਜੋ ਹੈ ਐਵੀਡੈਂਸ ਬੇਸਡ ਪੁਲਿਸਿੰਗ ਜਿਹੜੀ ਹੈ, ਅਸੀਂ ਉਸ ਦੇ ਵੱਲ ਜ਼ਿਆਦਾ ਤਵੱਜੋ ਦੇ ਰਹੇ ਹਾਂ। ਸਾਡੇ ਡੀਜੀਪੀ ਸਾਹਿਬ ਵੀ ਇਸ ਵੱਲ ਜਿਹੜਾ ਹੈਗਾ ਖਾਸ ਤਵੱਜੋ ਦੇ ਰਹੇ ਹੈ ਤੇ ਸਾਨੂੰ ਪੂਰੇ ਜਿਹੜੇ ਹਦਾਇਤਾਂ ਨੇ ਕਿ ਜਦੋਂ ਵੀ ਇਸ ਤਰੀਕੇ ਦੇ ਕੇਸਿਸ ਅਸੀਂ ਜਿਹੜੇ ਹੈ ਰਜਿਸਟਰ ਕਰਦੇ ਹਾਂ, ਇਹਦੇ ਵਿੱਚ ਪ੍ਰੋਪਰਲੀ ਜਿਹੜਾ ਐਵੀਡੈਂਸ ਕਲੈਕਟ ਕੀਤਾ ਜਾਵੇ ਤੇ ਜਿਹੜਾ ਮੁਜਰਮ ਹੈ ਉਹਨੂੰ ਕਨਵਿਕਸ਼ਨ ਵੱਲ ਜਿਹੜਾ ਹੈ ਉਸਦੀ ਇਨਸ਼ੋਰ ਕੀਤਾ ਜਾਵੇ ਤੇ ਇਹ ਸੋ that ਜਿਹੜਾ ਇਹ ਕਨਵਿਕਸ਼ਨ ਰੇਟ ਹੈ, ਇਹ ਅਪ ਹੋਵੇ।
ਸਰ, ਇਹਨਾਂ ਦੀ ਜਿਹੜੀ ਜੁਆਇੰਟ ਪ੍ਰਾਪਰਟੀ ਸੀਗੀ ਔਰ ਕੀ ਇਹ ਦੱਸ ਦਿਓ, ਰੈਜ਼ੀਡੈਂਸ਼ੀਅਲ ਸੀ ਜਾਂ ਐਗਰੀਕਲਚਰ ਨਾਲ ਰਿਲੇਟਡ?
ਇਹ ਇੱਕ ਪਰਿਵਾਰ ਦੇ ਦੋ ਬੰਦੇ ਵੀ ਬੰਦੇ ਨੇ ਇਹਦੇ ਵਿੱਚ। ਉਹਦੇ ਵਿੱਚ ਬੇਸਿਕਲੀ ਇੱਕੋ ਪਿੰਡ ਹੈ ਇਹਨਾਂ ਦਾ, ਮੋਦੇ ਪਿੰਡ ਹੈਗਾ।
ਓਕੇ।
ਇਹਦੇ ਵਿੱਚ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਵੀ ਆਉਂਦੀ ਹੈ, ਇਹਨਾਂ ਦੀ ਸ਼ਾਪਸ ਵਗੈਰਾ ਵੀ ਨੇ ਤੇ ਬੈਂਕਟ ਹਾਲ ਵੀ ਹੈ।
ਗੱਲਬਾਤ ਸਰ ਇਹਨਾਂ ਨਾਲ ਹੋਈ ਸੀ ਕਿ ਇਹਨਾਂ ਨੇ ਪ੍ਰਾਪਰਟੀ ਨਸ਼ੇ ਦੇ ਕਾਰੋਬਾਰ ਤੋਂ ਹੀ ਬਣਾਈ ਸੀ ਕਿ ਇਸ ਦਾ ਕੋਈ?
ਦੇਖੋ ਜੀ, ਗੱਲ ਇਹ ਹੈ ਕਿ ਜੋ ਇਹਨਾਂ ਦੀ ਪ੍ਰਾਪਰਟੀ ਹੈ, ਜਦੋਂ ਇਹਨਾਂ ਦਾ ਪ੍ਰਪੋਜ਼ਲ ਜਾਂਦਾ ਹੈ, it is up to them ਕਿ ਇਹ ਉੱਥੇ ਪੇਸ਼ ਹੋ ਕੇ ਆਪਣੀ ਸਫਾਈ ਦੇਣ, ਕਿਉਂਕਿ ਇਹ ਨਸ਼ੇ ਦੇ ਸੌਦਾਗਰ ਜਾਂ ਵਪਾਰੀ ਇਹ ਉੱਥੇ ਨਹੀਂ ਜਾਂਦੇ ਤੇ ਇਹ ਜਿਹੜਾ ਹੈਗਾ ਇਹ ਇੱਕ ਪ੍ਰੋਪਰ ਜਿਹੜਾ ਆਰਡਰ ਜਿਹੜਾ ਹੈ ਫਿਰ ਕਨਫਰਮੇਸ਼ਨ ਦਾ ਤਿਆਰ।
ਸਰ, ਹੈਰੋਇਨ ਦੇ ਕਾਰੋਬਾਰ ਦੇ ਵਿੱਚ ਜੁੜੇ ਸੀ, ਮੇਰਾ ਆਖਰੀ ਸਵਾਲ, ਨਾਲ ਵੈਪਨਸ ਦੀ ਵੀ ਰਿਕਵਰੀ ਹੋਈ ਸੀਗੀ, ਇਹ ਕ੍ਰਾਸ ਬਾਰਡਰ ਕਨੈਕਸ਼ਨ ਸੀਗੇ ਇਹਨਾਂ ਦੇ ਜੀ?
ਇਹਦੇ ਬਾਰੇ ਪੂਰੀ ਦੀ ਪੂਰੀ ਤਫਤੀਸ਼ ਚੱਲ ਰਹੀ ਹੈ, ਜਲਦੀ ਇਹਦੇ ਬਾਰੇ ਜਿਹੜਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਅਗਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕੇਸਾਂ ਦੀ ਅਪਰੂਵਲ ਤੁਹਾਡੀ ਗੱਲਬਾਤ ਚੱਲ ਰਹੀ ਹੈ? ਤੁਸੀਂ ਆਪ ਉੱਥੇ ਸਰ ਉਹਨਾਂ ਸਾਹਮਣੇ ਕੇਸ ਵੀ ਪਰਸਿਊ ਕਰਦੇ ਜਾਂ ਆਪਣੇ ਇੱਕ ਅਥਾਰਟੀ ਦਾ ਜੋ ਸਿਸਟਮ ਬਣਿਆ ਜਾਂ ਉਹਨਾਂ ਦੇ ਥਰੂ ਉਹਨਾਂ ਨਾਲ ਅਪਰੋਚ ਕਰਦੇ ਹੋ?
ਨਹੀਂ, ਇਹ ਹੈ ਕਿ ਜਿੱਥੇ ਜਿੱਥੇ ਕੋਈ ਬੋਟਲਨੈਕਸ ਨੇ, ਅਸੀਂ ਉਹਨਾਂ ਬੋਟਲਨੈਕਸ ਨੂੰ ਜਿਹੜਾ ਹੈ ਕਲੀਅਰ ਕਰਦੇ ਹਾਂ ਤੇ ਜਿੱਥੇ ਕਿਤੇ ਕੋਈ ਸਾਡੇ ਵੱਲੋਂ ਕਮੀ ਪੇਸ਼ੀ ਹੈ, ਅਸੀਂ ਉਸ ਚੀਜ਼ ਨੂੰ ਪੂਰਾ ਕਰਕੇ ਇਹ ਕੇਸਿਸ ਨੂੰ ਐਕਸਪੀਡਾਈਟ ਕਰਾਉਂਦੇ ਹਾਂ।
ਚਲੋ ਠੀਕ ਹੈ ਸਰ, ਧੰਨਵਾਦ ਜੀ। ਇੱਕ ਇਹ ਵੱਡਾ ਕੇਸ ਹੈ ਜਿਸ ਦੇ ਵਿੱਚ 37 ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਹੋਈ ਹੈ। ਟੋਟਲ ਪਿਛਲੇ ਸਾਲ 43 ਕਰੋੜ ਦੀ ਪ੍ਰਾਪਰਟੀ ਜਿਹੜੀ ਜੋ ਦਾਅਵਾ ਕੀਤਾ ਪੁਲਿਸ ਨੇ ਫਰੀਜ਼ ਜਿਹੜੀ ਸੀ ਫਰੀਜ਼ ਕੀਤੀ ਸੀ। ਅਗਲੇ ਦਿਨਾਂ ਦੇ ਵਿੱਚ ਹੋਰ ਵੀ ਕਾਫੀ ਕੇਸ ਨੇ, ਤਾਂ ਹੁਣ ਪੁਲਿਸ ਨੇ ਇਹ ਜਿਹੜੀ ਕੰਪੀਟੈਂਟ ਅਥਾਰਟੀ ਨੂੰ ਜਿਹੜੇ ਕੇਸ ਭੇਜੇ ਨੇ, ਇਹਨਾਂ ਨੂੰ ਪਰਸਿਊ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਤੀਜੇ ਸਭ ਦੇ ਸਾਹਮਣੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਜੇ ਕੋਈ ਵੱਡੀ ਸੱਟ ਵੱਜਦੀ ਹੈ ਤਾਂ ਇਸ ਦਾ ਵੀ ਇਸ ਪਾਸੇ ਵੀ ਪੁਲਿਸ ਨੂੰ ਇਸ ਦਾ ਕ੍ਰੈਡਿਟ ਜ਼ਰੂਰ ਮਿਲੇਗਾ। ਪਰ ਹਾਲੇ ਕਿ ਇੱਕ ਚੁਣੌਤੀ ਹੋਰ ਵੀ ਹੈ ਕਿ ਕਨਵਿਕਸ਼ਨ ਰੇਟ ਦੇ ਵਿੱਚ ਪੁਲਿਸ ਉਨੀ ਅਜੇ ਕਾਮਯਾਬ ਨਹੀਂ ਹੋ ਪਾਈ। ਉਸ ਪਿੱਛੇ ਵੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੀ ਕਾਰਵਾਈ ਲਗਾਤਾਰ ਜਾਰੀ ਹੈ, ਉਸ ਪਾਸੇ ਵੀ ਕੋਸ਼ਿਸ਼ਾਂ ਸਾਡੀਆਂ ਜਾਰੀ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, amritsar।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।